ਦੋਹਤੀ ਕੋਲ ਤੀਆਂ ਦੇ ਤਿਉਹਾਰ ਦਾ ਸੰਧਾਰਾ ਦੇਣ ਜਾ ਰਹੇ ਪਰਿਵਾਰ ਨਾਲ ਵਾਪਰਿਆ ਭਿਆਨਕ ਸੜਕ ਹਾਦਸਾ ਦਾ ਜਾਣਕਾਰੀ ਦੇ ਦਈਏ ਕਿ ਭਵਾਨੀਗੜ੍ਹ ਨੇੜੇ ਪੈਂਦੀ ਸਰਕਾਰੀ ਨਰਸਰੀ ਕੋਲ ਇੱਕ ਹਾਦਸਾ ਵਾਪਰਦਾ ਹੈ, ਜਿਸ ਦੀ ਜਾਣਕਾਰੀ ਇੱਕ ਰਾਹਗੀਰ ਵੱਲੋਂ ਜਦੋਂ ਮੌਕੇ ਤੇ ਹੀ SSF ਨੂੰ ਦਿੱਤੀ ਜਾਂਦੀ ਹੈ ਤਾਂ SSF ਦੀ ਟੀਮ ਦੇ ਵੱਲੋਂ ਉਹਨਾਂ ਨੂੰ ਮੌਕੇ ਤੇ ਹੀ ਸਰਕਾਰੀ ਹਸਪਤਾਲ ਪਹੁੰਚਾਇਆ ਜਾਂਦਾ ਹੈ। ਤਾਂ ਤਸਵੀਰਾਂ ਦੇਖ ਸਕਦੇ ਹੋ, ਜਿਹੜਾ ਮੌਕੇ ਤੇ ਉਹਨਾਂ ਦਾ ਇਲਾਜ ਸ਼ੁਰੂ ਕਰਵਾ ਦਿੱਤਾ ਜਾਂਦਾ ਹੈ। ਤਾਂ SSF ਦੇ ਇੰਚਾਰਜ ਜਸਵਿੰਦਰ ਸਿੰਘ ਵੱਲੋਂ ਦੱਸਿਆ ਗਿਆ ਕਿ ਜਿਹੜਾ ਪਰਿਵਾਰ ਹੈ ਉਹ ਆਪਣੀ ਦੋਹਤੀ ਨੂੰ ਤੀਆਂ ਦੇ ਤਿਉਹਾਰ ਦਾ ਸੰਧਾਰਾ ਦੇਣ ਜਾ ਰਿਹਾ ਸੀ, ਤਾਂ ਜਿਹੜੀ ਨਾਭਾ ਰੋਡ ਦੇ ਨਜ਼ਦੀਕ ਪੁਲ ਦੇ ਹੇਠਾਂ ਸਰਕਾਰੀ ਨਰਸਰੀ ਪੈਂਦੀ ਹੈ, ਤਾਂ ਉੱਥੇ ਇੱਕ ਟਰੱਕ ਦੇ ਵੱਲੋਂ ਫੇਟ ਮਾਰਨ ਕਾਰਨ ਇਹ ਹਾਦਸਾ ਵਾਪਰਿਆ। ਤਾਂ ਉਹਨਾਂ ਦੱਸਿਆ ਕਿ ਜਿਸ ਕਾਰਨ ਸੜਕ ਤੇ ਬਹੁਤ ਖੱਡੇ ਨੇ ਤਾਂ ਹੋਰ ਵੀ ਬਹੁਤ ਹਾਦਸੇ ਵਾਪਰਦੇ ਨੇ, ਤੇ ਉਹਨਾਂ ਨੇ ਲੋਕਾਂ ਨੂੰ ਵੀ ਅਪੀਲ ਕੀਤੀ ਕਿ ਜੇਕਰ ਕੋਈ ਤੁਹਾਡੇ ਸਾਹਮਣੇ ਅਜਿਹਾ ਹਾਦਸਾ ਹੁੰਦਾ ਹੈ ਤਾਂ ਉਸ ਨੂੰ ਮੌਕੇ ਤੇ ਜਿਹੜਾ ਸਰਕਾਰੀ ਹਸਪਤਾਲ ਜਾਂ ਹੋਰ ਕਿਸੇ ਵੀ ਹਸਪਤਾਲ ਲਿਜਾਇਆ ਜਾਵੇ ਅਤੇ ਮੌਕੇ ਤੇ SSF ਨੂੰ ਜਾਣਕਾਰੀ ਵੀ ਦਿੱਤੀ ਜਾਵੇ। ਤਾਂ ਤਸਵੀਰਾਂ ਦੇਖ ਸਕਦੇ ਹੋ, ਜਿਹੜਾ ਇਹ ਹਾਦਸਾ ਵਾਪਰਦਾ ਤਾਂ ਮੌਕੇ ਤੇ SSF ਦੀ ਟੀਮ ਦੇ ਵੱਲੋਂ ਪਹੁੰਚ ਕੇ ਜਿਹੜਾ ਪਰਿਵਾਰ ਨੂੰ ਹਸਪਤਾਲ ਲਿਜਾ ਕੇ ਉਹਨਾਂ ਦਾ ਇਲਾਜ ਸ਼ੁਰੂ ਕਰਵਾ ਦਿੱਤਾ ਜਾਂਦਾ। ਤਾਂ ਤਸਵੀਰਾਂ ਦੇਖ ਸਕਦੇ ਹੋ, ਤਾਂ ਜਿਹੜੀਆਂ ਗੰਭੀਰ ਸੱਟਾਂ ਲੱਗੀਆਂ ਨੇ ਪਰਿਵਾਰ ਦੇ। ਤਾਂ ਕੀ ਕਹਿਣਾ ਇਹ ਸਾਰੀ ਘਟਨਾ ਨੂੰ ਲੈ ਕੇ SSF ਦੇ ਇੰਚਾਰਜ ਜਸਵਿੰਦਰ ਸਿੰਘ ਦਾ, ਤੁਸੀਂ ਵੀ ਸੁਣੋ।
ਇਹ ਹਾਦਸਾ ਇੱਕ ਅਸੀਂ ਅਜੇ ਮੰਨ ਲਓ ਚੰਦ ਸੈਕਿੰਡ ਪਹਿਲਾਂ ਅਸੀਂ ਉਹਨਾਂ ਦੇ ਕੋਲੋਂ ਹੀ ਲੰਘੇ ਸੀ, ਇਹਨਾਂ ਜੋ ਜਿਨ੍ਹਾਂ ਦਾ ਐਕਸੀਡੈਂਟ ਹੋਇਆ। ਸਾਨੂੰ ਇੱਕ ਵਿਚਾਰੇ ਰਾਹਗੀਰ ਨੇ ਦੱਸਿਆ ਵੀ ਉੱਥੇ ਸਰ ਐਕਸੀਡੈਂਟ ਹੋ ਗਿਆ ਬਲਦ ਕੈਂਚੀਆਂ ਜਿਹੜੀ ਸਰਕਾਰੀ ਨਰਸਰੀ ਹੈ ਜੰਗਲਾਤ ਮਹਿਕਮੇ ਦੀ, ਉਹਦੇ ਕੋਲ। ਇੱਕ ਤਾਂ ਉੱਥੇ ਜਿਹੜੇ ਖੱਡੇ ਆ, ਸੜਕ ਦੇ ਖੱਡੇ ਪਏ ਹੋਏ ਆ, ਉਸ ਕਾਰਨ ਰਸਤਾ ਬਹੁਤ ਥੋੜ੍ਹਾ ਡੇਂਜਰਸ ਹੈ, ਅਤੇ ਇੱਕ ਇਹਨਾਂ ਨੂੰ ਇੱਕ ਅਨਨੋਨ ਵਹੀਕਲ ਟਰੱਕ ਵਾਲਾ ਨਾ ਉਹ ਫੇਟ ਮਾਰ ਗਿਆ। ਇਹ ਕਿਤੇ ਆਪਦੇ ਦੋਹਤੀ ਕੋਲ ਦੱਸਦੇ ਆ ਕੋਈ ਆ ਜਿਹੜਾ ਤਿਉਹਾਰ ਹੁੰਦਾ ਤੀਆਂ ਦਾ, ਉਹਦਾ ਕੋਈ ਲੈ ਕੇ ਜਾ ਰਹੇ ਸੀ। ਤਿੰਨ ਜਣੇ ਸੀਗੇ, ਫੇਟ ਮਾਰੀ ਤਾਂ ਇੱਕ ਜੈਂਟਸ ਹੈ, ਇੱਕ ਲੇ ਲੇਡੀ ਆ, ਲੇਡੀ ਮਤਲਬ ਗੁੜੀਆ ਹੈ ਕੋਈ ਵੀਹ ਬਾਈ ਸਾਲ ਦੀ ਆ। ਦੋਨਾਂ ਦੇ ਲਾ ਬਾਹਾਂ ਫਰੈਕਚਰ ਹੋ ਗਈਆਂ, ਸੱਟਾਂ ਲੱਗੀਆਂ ਨੇ। ਅਸੀਂ ਚੰਦ ਮਿੰਟ 'ਚ ਹੀ ਉਹਨੂੰ ਹੋਸਪਿਟਲ ਲੈ ਕੇ ਆ ਗਏ।
ਤਾਂ ਸੱਟਾਂ ਜ਼ਿਆਦਾ ਨੇ ਜਾਂ ਫਿਰ?
ਹਾਂ, ਸੱਟਾਂ ਉਹਨਾਂ ਦੀ ਹੈਗੀਆਂ ਨੇ ਸੱਟਾਂ। ਲੇਡੀ ਜਿਹੜੀ ਕੁੜੀ ਆ ਉਹਦੀ ਵੀ ਬਾਂਹ ਫਰੈਕਚਰ ਹੈ, ਫਰੈਕਚਰ ਆ ਤਕਰੀਬਨ ਦੋ ਤਿੰਨ ਜਗ੍ਹਾ ਤੋਂ ਫਰੈਕਚਰ ਹੈ।
ਤਾਂ ਮੌਕੇ ਤੇ ਜਿਹੜਾ ਵਾਹਨ ਨੇ ਇਹ ਜਿਹੜੀ ਫੇਟ ਮਾਰੀ ਹੈ ਉਹਦੇ ਬਾਰੇ ਕੋਈ ਜਾਣਕਾਰੀ ਪਤਾ ਲੱਗੀ?
ਉਹਦੀ ਹਜੇ ਕੋਈ ਜਾਣਕਾਰੀ ਨਹੀਂ ਪਤਾ ਲੱਗੀ। ਅਸੀਂ ਸਾਨੂੰ ਇਹ ਹੁੰਦਾ ਵੀ ਪਹਿਲਾਂ ਮਰੀਜ਼ ਨੂੰ ਚੱਕੀਏ, ਸਾਨੂੰ ਉਹ ਵਹੀਕਲ ਐਂ ਵੀ ਚਲੋ ਬਾਅਦ 'ਚ ਮਿਲ ਮਿਲਦਾ ਰਹਿੰਦਾ, ਉਹ ਤਾਂ ਪਤਾ ਲੱਗ ਜਾਂਦਾ ਕੈਮਰੇ ਦੇ ਥਰੂ, ਪਰ ਉਹ ਇਨਸਾਨ ਨੂੰ ਰੁਕਣਾ ਚਾਹੀਦਾ ਸੀ ਜਿਹੜਾ ਫੇਟ ਮਾਰ ਕੇ ਗਿਆ। ਉਹਨੂੰ ਆਪ ਉਹਨਾਂ ਨੇ ਇਹ ਨਹੀਂ ਚੀਜ਼ ਚਾਹੀਦੀ, ਉਹਨਾਂ ਨੂੰ ਰੁਕਣਾ ਰੁਕਣਾ ਚਾਹੀਦਾ ਜੇ ਕੋਈ ਇੱਦਾਂ ਦੀ ਗੱਲਬਾਤ ਹੁੰਦੀ ਹੈ।
ਜਸਵਿੰਦਰ ਜੀ, ਬਹੁਤ ਲੋਕ ਹੁੰਦੇ ਨੇ ਜਿਹੜੇ, ਜਿਸ ਤਰ੍ਹਾਂ ਤੁਸੀਂ ਅੱਜ ਦੱਸਿਆ ਵੀ ਸਾਨੂੰ ਰਾਹਗੀਰ ਨੇ ਜਾਣਕਾਰੀ ਦੱਸੀ, ਲੋਕ ਡਰ ਜਾਂਦੇ ਨੇ, ਤਾਂ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਜੇਕਰ ਕੋਈ ਅਜਿਹਾ ਹਾਦਸਾ ਦੇਖਦੇ ਨੇ?
ਅਸੀਂ ਇਹ ਲੋਕਾਂ ਨੂੰ ਅਪੀਲ ਕਰਦੇ ਹਾਂ, ਅਸੀਂ ਤਾਂ ਇਹ ਵੀ ਗੱਲ ਕਹਿੰਦੇ ਹਾਂ ਵੀ ਤੁਹਾਨੂੰ ਕੋਈ ਡਰਨ ਦੀ ਲੋੜ ਨਹੀਂ। ਅਗਰ ਅਸੀਂ ਕੋਈ ਕੁਦਰਤੀ ਅਸੀਂ ਲੇਟ ਵੀ ਹੋ ਸਕਦੇ ਹਾਂ, ਪਰ ਇਹਨਾਂ ਨੂੰ ਆਪ ਖੁਦ ਇਹ ਹੈਲਪ ਕਰਨੀ ਚਾਹੀਦੀ ਹੈ ਵੀ ਕਿਸੇ ਦੀ ਜਾਨ ਨਾ ਜਾਵੇ, ਕਿਸੇ ਦਾ ਕੋਈ ਜ਼ਿਆਦਾ ਨੁਕਸਾਨ ਨਾ ਹੋਵੇ। ਸਾਨੂੰ ਕਾਲ ਕਰੋ, ਅਸੀਂ ਨਾਲ ਦੀ ਨਾਲ ਆ ਜਾਂਦੇ ਹਾਂ, ਪਰ ਜੇ ਸਾਡੇ ਆਉਣ ਤੱਕ ਕੋਈ ਵਹੀਕਲ ਵੀ ਮਿਲਦਾ ਨਾ, ਚਾਹੀਦਾ ਇਹਨਾਂ ਨੂੰ ਉੱਥੇ ਆਪ ਹੋਸਪਿਟਲ ਲਿਜਾਣ ਦਾ। ਪਰ ਸਾਡੀ ਜੋ ਸੇਵਾ ਹੈ, ਅਸੀਂ ਸੇਵਾ ਸਾਡੇ ਸਰਕਾਰ ਦੇ, ਸਾਡੇ ਅਫਸਰਾਂ ਦੇ ਹੁਕਮਾਂ ਦੇ ਮੁਤਾਬਕ ਅਸੀਂ ਨਾਲ ਦੀ ਨਾਲ ਪਹੁੰਚ ਜਾਂਦੇ ਹਾਂ।